ਇੱਧਰ ਇੱਕ ਗੁਰਲਾਲ ਫਿਰ ਨੀਲੀ ਰਾਵੀ ਦਾ ਤੋਹਫਾ ਨਾ ਆਵੇ ਤੇ ਫਿਰ ਸਵਾਦ ਨਹੀਂ ਆਉਂਦਾ।
ਫਿਰ ਵੀਡੀਓ ਦਾ ਕੀ ਫਾਇਦਾ ਜੀ?
ਲੈ ਵੀ।
ਹਾਂ।
ਸੋ ਇੱਕ ਤਾਂ ਜਿਹੜਾ ਨੀਲੀ ਦਾ ਜਿਹੜਾ ਦੋਸਤੋ ਡਾਇਮੰਡ ਪੀਸ ਜ਼ਰੂਰ ਆਉਂਦਾ।
ਇਹ ਸੰਧੂ ਸਾਹਿਬ 2 ਫਰਵਰੀ ਨੂੰ ਦਿਨ ਪੂਰੇ ਹੁੰਦੇ ਜੇ।
ਹਾਂ।
ਦੂਜੇ ਸੂਏ ਝੋਟੀ ਸੂਣੀ ਜੇ। ਅੱਖਾਂ ਕਰਾ ਦਿਓ ਚੈੱਕ ਕਰੀ ਦੀਆਂ।
ਹਾਂ, ਅੱਖਾਂ ਬਿਲਕੁਲ ਵੇਖੋਗੇ ਦੋਸਤੋ, ਜਵਾਬ ਦੋ ਅੱਖਾਂ 'ਚ ਬਿੱਲੀਆਂ।
ਹਾਂ।
ਤੇ ਗੋਲ ਸਿੰਗ।
ਚਾਰੇ ਪੈਰ ਚਿੱਟੇ ਜੇ ਕਰਮਾਂ ਵਾਲੀ ਦੇ।
ਕੱਦ ਕੁੱਦ ਵੱਡਾ ਕਰਮਾਂ ਵਾਲੀ ਦਾ।
ਮਗਰਲੇ ਨਾਲ ਮਗਰਲੇ ਬਰਾਬਰ ਜੇ, ਅਗਲੇ ਨਾਲ ਅਗਲੇ ਬਰਾਬਰ ਜੇ।
ਹਾਂ, ਨਹੀਂ ਨਹੀਂ, ਬਿਲਕੁਲ ਕੇ।
ਹਾਂ।
ਸੋ ਇਹ ਨਾ ਮੇਰਾ ਭਰਾ ਸੂ ਦੇ ਨਿਸ਼ਾਨ ਹੈਗਾ ਜੇ, ਠੀਕ ਆ ਜੀ।
ਅਜੇ 8 ਦਿਨ ਸੰਧੂ ਸਾਹਿਬ ਇਹਦੇ ਗਿਣਤੀ ਚ ਪਏ ਜੇ। ਹਾਂ।
ਪੂਛ ਬਿਲਕੁਲ ਚੱਡੇ ਨਾਲ ਟੱਚ ਕਰਦੀ ਹੈ ਵਾਈਟ।
ਇਹਨੂੰ ਸੰਧੂ ਸਾਹਿਬ ਪਿਓਰ ਨੀਲੀ ਗਿਣਿਆ ਜਾਂਦਾ ਏ। ਮੁੱਛ ਬੱਗੀ ਜੇ, ਇੱਧਰ ਕਰ ਲਓ ਚੈੱਕ ਉਹ ਵੀ।
ਲੈ ਵਿਖਾ ਦੇ, ਵਿਖਾ ਦੇ, ਵਿਖਾ ਦੇ।
ਇਹ ਆ ਲਾ ਦਈਏ ਤੂੜੀ ਜੀ, ਆ ਵੇਖੋ।
ਹਾਂ ਹਾਂ।
ਹਾਂ।
ਲੁਕੀ ਪਈ ਸੀ ਤੂੜੀ ਦੇ ਵਿੱਚ ਹੀ ਹੈ।
ਕੱਦ ਵਜਨ ਵਿਖਾ ਦਿਓ ਫਿਰ।
ਲੈ।
ਐਦੋਂ ਤੇ ਨੀਲੀਆਂ ਦੇ ਕੱਦ ਦਾ ਐਂਡ ਹੋ ਜਾਂਦਾ ਜੀ।
ਹਾਂ, ਆਹ ਵੇਖੋ।
ਫੁੱਲ ਵੱਡਿਆ ਕੱਦ ਵਜਨ ਜੇ ਇਹਦਾ। ਆਮ ਮੱਝਾਂ ਨਾਲੋਂ ਬੇਲ ਵੀ ਲੰਮੀ ਝੋਟੀ ਦੀ। ਸਿੰਗਲ ਹੱਡੀ ਦੀ ਜੀ, ਉੱਤੋਂ ਵਿਖਾ ਦਿਓ ਫਿਰ।
ਲੈ ਵੀ, ਨਹੀਂ ਮੱਝ ਚੰਗੀ ਆ, ਝੋਟੀ ਚੰਗੀ ਆ।
ਚੌੜਾ ਪਿੱਠ ਪੁੜਾ। ਜੇ ਕੋਈ ਭਰਾ ਆਉਂਦਾ ਉਹਦੀ ਟਿੱਪ ਕੇ ਤਸੱਲੀ ਕਰਕੇ ਭਰਾ ਕੇ ਖੜੇ।
ਹਾਂ।
ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਭਾਰ ਪਿੱਛੇ ਦੀ ਤੇ ਥਣਾਂ ਦੀ ਗਾਰੰਟੀ ਹੋਊਗੀ।
ਲਓ ਜੀ, ਦੂਜਾ ਸੂਆ ਝੋਟੀ ਹੈ ਤਾਂ ਨਿਸ਼ਾਨੀਆਂ ਵੇਖੋ ਮੇਰੇ ਭਰਾ, ਕਿਸੇ ਪਾਸੇ ਨਹੀਂ ਖੁੰਝੀ ਹੈਗੀ।
ਸੰਧੂ ਸਾਹਿਬ ਆਪਾਂ ਗੱਭਣ ਦੀ ਗਾਰੰਟੀ ਦੇਈਦੀ ਸਿਰਫ ਥਣਾਂ ਦੀ।
ਹਾਂ।
ਉਹਨਾਂ ਇਹ ਗੱਲ ਆਖੀ ਵੀ ਅਸੀਂ 12 13 ਕਿਲੋ ਦੁੱਧ ਚੋਇਆ ਪਹਿਲੇ ਸੂਏ ਥੱਲੇ।
ਆ ਇੱਥੇ ਰੋਕੀ ਗੁਰਲਾਲ ਮਿੰਟ ਕੁ, ਇੱਥੇ ਵਿਖਾਈ ਮਾੜਾ ਖਿਲਾਰੀ। ਆ ਲੈ ਜੇ ਖੜ ਜੇ ਕਰਮਾਂ ਦੀ, ਆ ਵੇਖੋ।
ਜਿਹੜੀ ਹੱਥ ਨਾਲ ਨਾ ਖਲੋਤੀ ਫਿਰ ਕਾਹਦੀ ਨੀਲੀ ਦੀ ਹੈ।
ਆਹਾ।
ਹਾਂ।
ਨਹੀਂ, ਇਹ ਵੀ ਗੱਲ ਮੰਨਣੀ ਪੈਣੀ ਆ। ਵੇਖੋ, ਨਿਸ਼ਾਨੀਆਂ ਕਰੋ ਚੈੱਕ, ਠੀਕ ਆ ਜੀ।
ਹਾਂ।
ਤਾਂ ਬਿਲਕੁਲ ਨਿੱਗਰ ਮਜ਼ਬੂਤ ਝੋਟੀ ਆ, ਠੀਕ ਆ ਜੀ। ਦੂਜਾ ਸੂਆ ਝੋਟੀ ਨੇ ਸੂਣਾ। ਇੱਧਰ ਬਹਿਣੀ ਵਾਲਾ ਪਾਸਾ ਵੇਖੋ, ਸਫਾਈ ਕਰੋ ਚੈੱਕ।
ਹਾਂ, ਤੂੰ ਤੂੰ ਕਾਹਦੀ ਮਜਾਜਨ ਜੇ ਤੈਨੂੰ ਨੱਚਣਾ ਨਹੀਂ ਆਉਂਦਾ, ਤੇ ਉਹ ਕਾਹਦੀ ਨੀਲੀ ਜਿਹਨੂੰ ਖਲੋਣਾ ਨਹੀਂ ਆਉਂਦਾ।
ਨੱਚਣਾ ਨਹੀਂ ਆਉਂਦਾ। ਵਾਹ ਜੀ ਵਾਹ, ਗੱਲ ਤਾਂ ਹਾਂ ਹੀ।
ਹਾਂ।
ਬਹੁਤ ਸੋਹਣੀਆਂ ਸਫਾਈਆਂ, ਠੀਕ ਆ ਜੀ। ਚਲੋ ਮਾਲਕ ਵਾਧਾ ਕਰੇ ਜਿਹੜਾ ਭਰਾ ਲੈ ਕੇ ਜਾਵੇ।
ਫਿਰ ਸੰਧੂ ਸਾਹਿਬ ਐ ਓਰੀਜਨਲ ਸਿੰਗ ਜੇ, ਕੋਈ ਛੇੜਛਾੜ ਨਹੀਂ ਜੇ, ਕੋਕਾ ਵੀ ਸਿੰਗ ਜੇ ਇਹਨੂੰ ਕਰਮਾਂ ਵਾਲੀ ਨੂੰ।
ਹਾਂ
ਕਿਸੇ ਵੀ ਪਾਸਿਓਂ ਨਹੀਂ ਖੁੰਝੀ, ਸਿੰਗਲ ਹੱਡੀ ਜੇ, ਅਜੇ ਲੇਵੇ ਵਾਲੇ ਚਾਰ ਚੰਦ ਲੱਗਣੇ ਜੇ। ਪਰ ਅੱਜ ਜਿਹੜਾ ਤੁਹਾਨੂੰ ਪਹਿਲਾ ਮੁੱਲ ਦੱਸੂ ਨਾ, ਅੱਜ ਦੇ ਵਾਰ ਨੂੰ ਉੱਥੇ ਖੇਡੂਗੀ।
ਹਾਂ, Very good. ਨਹੀਂ, ਝੋਟੀ ਹੈ ਬਹੁਤ ਸ਼ਾਨਦਾਰ ਆ, ਬਹੁਤ ਜ਼ਿਆਦਾ ਸਾਫ ਸੁਥਰੀ ਕਰਮ ਵਾਲੀ।
ਹਾਂ, ਇਹ ਨੀਲੀਆਂ 'ਚ ਆਪਣਾ ਵਾਅਦਾ ਜੇ, ਇਹ ਜਿਹੜੀਆਂ ਨੀਲੀਆਂ ਲਿਆਈ ਦੀਆਂ ਨਾ, ਉਹਨਾਂ 'ਚ ਆਪਣਾ ਵਾਅਦਾ ਜੇ, ਤੁਹਾਨੂੰ ਦੱਸ ਦਾਂਗੇ ਜਿਹੜਾ ਰੇਟ ਪਹਿਲਾਂ ਪਾਵਾਂਗੇ ਅੱਜ ਦੇ ਵਾਰ ਨੂੰ ਓਨੇ ਦੀ ਝੋਟੀ ਹੈ।
ਚਲੋ ਗੱਲਾਂ ਜੋ ਮਰਜ਼ੀ ਕਹਿਣ ਨੂੰ ਕਹਿ ਲੋ।
ਜੇ ਕੋਈ ਵਪਾਰੀ ਭਰਾ ਖੜ ਕੇ ਸਾਂਭੇ ਤੇ ਉਹ ਵੀ ਕਮਾਈ ਕਰੇ।
ਹਾਂ ਹਾਂ ਹਾਂ, ਲਓ ਵੀ।
ਪੌਣੀ ਪੂਛ ਚਿੱਟੀ ਆ, ਚਾਰੇ ਪੈਰ ਧੋਤੇ, ਅੱਖਾਂ ਬਿੱਲੀਆਂ, ਸਿਰ ਚਿੱਟਾ, ਸੂਹ ਦੇ ਨਿਸ਼ਾਨ, ਕਿਸੇ ਵੀ ਨਿਸ਼ਾਨੀ ਤੋਂ ਝੋਟੀ ਨਹੀਂ ਖੁੰਝੀ।
ਹਾਂ ਹਾਂ,
ਹਾਂ,
ਦੇਖੋ ਮੇਰੇ ਭਰਾ, ਠੀਕ ਆ ਜੀ, ਬਹੁਤਾ ਸਫਾਈ ਵਾਲਾ ਲੇਵਾ ਲੱਗਾ ਕਰਮ ਵਾਲੀ ਨੂੰ। ਸੋ ਦੂਜਾ ਸੂਆ ਇਹ ਝੋਟੀ ਨੇ ਸੂਣਾ, 8-10 ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ 10 ਦਿਨ ਹਜੇ ਬੰਨੇ ਆ। ਸੋ ਚੰਗਾ ਬਣ ਜੂਗੀ ਥੱਲਿਓਂ, ਠੀਕ ਆ ਜੀ, ਤੋੜੇ ਤੋੜੂਗੀ ਕਰਮ ਵਾਲੀ।
ਵੱਡੀ ਝੋਟੀ ਆ ਸੰਧੂ ਸਾਹਿਬ, ਕੋਈ ਛੋਟੀ ਨਹੀਂ ਕੀ ਵੇਖੋ।
ਬਹੁਤ ਵਧੀਆ।
ਹਾਂ,
ਤੇ ਗੁਰਲਾਲ ਮੰਗ ਡਿਮਾਂਡ ਦੀ ਕੀ ਕਰਦੇ ਆ ਭਰਾ?
ਇੱਕ 30 ਦੀ ਵਿਕਣੀ ਤਿਆਰ ਹੋਈ, ਅੱਜ ਨਹੀਂ ਦੇਣੀ,
1.30 ਦੀ। ਹਾਂ, ਆਪਾਂ ਅੱਜ ਜਾਇਜ਼ ਕਰਕੇ ਦੇ ਦਈਏ, ਸਾਹਮਣੇ ਸੂਤਨੀ ਆ।
ਅੱਜ ਦੇ ਦਈਏ ਇੱਕ 20 ਦੀ, 10,000 ਛੱਡ ਦਈਏ।
1.20 ਦੀ, 1.20 ਦੀ ਦੇ ਦੇ।
ਹਾਂ, ਪਰ ਹੱਕ ਰੱਖਦੀ 20 ਦਾ ਅੱਜ ਵੀ।
ਹੋਰ ਵੀ ਕਰੀਏ ਮਾਨਤਾਨ। ਵੇਖੋ ਪਸ਼ੂ ਕਿੱਥੇ ਬਾਹਰ ਚੰਗਾ ਸੁਥਰਾ ਰਹਿ ਗਿਆ।
ਸੰਧੂ ਸਾਹਿਬ ਵੇਚਣ ਵੀ ਡਏ ਆ, ਬਾਹਰੋਂ ਵੀ ਭਾਣਾ ਤੁਹਾਨੂੰ ਦੱਸਿਆ ਵੀ ਉਸ ਹਿਸਾਬ ਨਾਲ ਮੰਡਿਆ ਮਾਲ ਵੀ।
ਹਾਂ,
ਹਾਂ, ਤੇ ਪਰ ਗਾੜੀ ਖਲੋਣ ਵੀ ਨਹੀਂ ਡਈਆਂ ਕਰਮਾਂ ਵਾਲੀਆਂ, ਜਿਸ ਤਰ੍ਹਾਂ ਆਉਂਦੀਆਂ ਉੱਡਦੀਆਂ ਜਾਂਦੀਆਂ।
ਨਹੀਂ ਚੰਗੀ ਆ, ਸਾਫ ਆ ਝੋਟੀ ਵੀ ਸਾਫ ਆ।
5000 ਇੱਕ 20 ਚੋਂ ਛੱਡ ਦਾਂਗੇ ਤੇ 3000 15 ਚੋਂ ਛੱਡ ਦਾਂਗੇ।
ਹਾਂ,
ਇੱਕ 12 ਦੀ ਝੋਟੀ ਦੇਣੀ ਆ, ਜੇ ਕਿਸੇ ਸੌਦੇਬਾਜ਼ੀ ਪੈਣਾ ਫਿਰ ਇੱਕ 20 ਜੇ, ਜੇ ਕਿਸੇ ਲੈਣੀ ਫਿਰ ਇੱਕ 12 ਦੀ।
1.12 ਦੀ। ਲਓ ਵੀ ਬੇਸ਼ੱਕ ਇਧਰ ਸੂਈ ਸਵਾਈ ਇੱਕ ਤੋਪ ਵਿਖਾਉਣੇ ਆ।
ਚੌਥਾ ਨੰਬਰ ਤੀਜਾ ਸੂਆ।
ਆ
8 ਵਜੇ ਦੀ ਸਵੇਰ ਦੀ ਇਹਦੀ ਚਵਾਈ ਜੇ, ਮਗਰ ਕਟਾ ਜੇ।
ਚੌਥਾ ਨੰਬਰ ਤੀਜਾ ਸੂਆ।
ਹਾਂਜੀ,
ਲੈ ਵੀ 8 ਵਜੇ ਸੁਬਾਹ ਚੋਈ ਏ,
8 ਵਜੇ ਸੁਬਾਹ ਚੋਈ ਜੇ, 15 ਦਿਨਾਂ ਦੀ ਸੂਈ ਜੇ, 12 ਕਿਲੋ ਮਿੰਤੀ ਵਾਲਾ ਤਿਆਰ ਜੇ, ਮਗਰ ਕਟਾ ਜੇ।
ਕੱਟਾ ਕੇ ਕੱਟੀ? ਲਓ ਜੀ ਕੱਟਾ ਮਗਰ ਆ ਗਿਆ। ਸੋ ਤੀਜਾ ਸੂਆ ਮੇਰੇ ਭਰਾ ਮੱਝ ਦਿਖਾ ਰਹੇ ਆ। ਤੇ ਕਿੰਨਾ ਦੁੱਧ ਦੱਸਿਆ ਗੁਰਲਾਲ?
ਦੁੱਧ ਸੰਧੂ ਸਾਹਿਬ 11-12 ਕਿਲੋ ਖੁੱਲਾ ਡੁੱਲਾ, ਜੇ ਕੋਈ ਆਣ ਕੇ ਚਾਹੁੰਦਾ ਫਿਰ 12, ਜੇ ਕੋਈ ਆਨਲਾਈਨ ਮੰਗਾਉਂਦਾ ਫਿਰ 11 ਦੇ ਜਾਂਗੇ।
ਹਾਂ ਲਓ ਵੀ 11 ਤੇ ਆਨਲਾਈਨ ਗੁਰਲਾਲ ਦਾ।
ਅਜੇ 3 ਘੰਟੇ ਦਾ ਚਵਾਈ 'ਚ ਟਾਈਮ ਪਿਆ ਜੇ, ਸਵੇਰੇ 8 ਵਜੇ ਚੋਈ ਜੇ ਜਾ ਕੇ।
ਹੁਣ 4 ਵਜਣ ਦਾ ਆ, 5 ਹੀ ਵੱਜਣ ਡਏ ਵੀ, 5 ਹੀ ਵੱਜਣ ਡਏ ਆ।
ਹਾਂ, 5 ਵੱਜ ਕੇ 3 ਘੰਟੇ ਪਏ ਉਸ ਹਿਸਾਬ ਨਾਲ। ਹਾਂ,
ਲਓ ਵੀ ਬਾਕੀ ਪਿੰਡੇ ਪੁੰਡੇ ਦੀ ਨੰਦੋਈ ਆ ਕਰਮ ਵਾਲੀ, ਸਾਫ ਸੁਥਰੀ ਆ, ਸਿੰਗਲ ਹੱਡੀ, ਬਰੀਕ, ਬਿਲਕੁਲ ਕਾਗਜ਼ ਵਰਗੀ ਚਮੜੀ ਆ।
ਪੋਲੀ ਚਵਾਈ, ਮੋਟੀਆਂ ਧਾਰਾਂ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਸੋ 11 ਕਿਲੋ ਦੇ ਘਰ ਦੇ ਵਿੱਚ ਦੁੱਧ ਦੇ ਥੱਲੇ ਹਾਜ਼ਰ ਆ, 11 ਕਿਲੋ ਕੱਟਾ ਮਗਰ, 15 ਕੁ ਦਿਨਾਂ ਦਾ ਸੂਆ।
ਬੱਚਾ ਵੀ ਪੂਰਾ ਨਰੋਇਆ ਮੋਟਾ ਜੇ ਇਹਦੇ ਮਗਰ।
ਕੱਟਾ ਵੀ ਬੜਾ ਵਿੱਚ ਚੁਗਾਠਾ ਚਗੂਠਾ ਅੱਜ ਤੋਂ ਕਿੱਡਾ ਚੌੜਾ ਈ।
ਹਾਂ ਸੰਧੂ ਸਾਹਿਬ, ਜਿੰਨਾ ਤੜਕੇ ਕੋਰਾ ਪੈਂਦਾ ਨਾ, ਬੱਚੇ ਵੀ ਮੋਟੇ ਹੀ ਬਚਣੇ ਜੇ।
ਹਾਂ ਹਾਂ ਸਹੀ ਗੱਲ ਈ।
ਹਾਂ,
ਆਹ ਕਰੋ ਚੈੱਕ। ਲਓ
ਨਾ ਵੱਡੀ ਜੇ ਨਾ ਛੋਟੀ ਜੇ, ਜਿੱਡੀਆਂ ਆਮ ਮੱਝਾਂ ਹੁੰਦੀਆਂ ਵੱਡੀ ਜੇ।
ਬਾਕੀ ਦੁੱਧ ਗੁਰਲਾਲ ਦੁੱਧ ਚੰਗਾ ਹਨਾ?
ਦੁੱਧ ਸੰਧੂ ਸਾਹਿਬ ਅਜੇ ਵਧਣਾ ਨੇ ਕਰਮ ਵਾਲੀ ਨੇ।
ਹਾਂ ਦੁੱਧ ਚੰਗਾ ਹੀ, 11-12 ਕਿਲੋ ਦੱਸਣ ਡਿਆ ਜੇ।
ਹਾਂ, ਭਾਵੇਂ ਕੋਈ ਭਰਾ ਡੇਅਰੀ ਮਬਲ ਦਾ ਲੈ ਜੇ, ਭਾਵੇਂ ਕੋਈ ਘਰ ਰੱਖਣ ਵਾਲਾ ਲੈ ਜੇ, ਇਹ ਚ ਘਾਟਾ ਕੋਈ ਨਹੀਂਗਾ।
ਬਿਲਕੁਲ। ਲਓ ਜੀ ਕਰੋ ਚੈੱਕ। ਸੋ 11 ਹੀ ਕਿਲੋ ਦੁੱਧ, ਤਾਜੀ ਸੂਈ ਕਰਮ ਵਾਲੀ, ਠੀਕ ਆ ਜੀ। ਚੋਣ ਚਾਣ ਬਿਲਕੁਲ ਬੰਬੇ ਪਾਸ। ਤੇ ਕਰ ਲਿਓ ਸੌਦਾ। ਬਾਕੀ ਰੇਟ ਆਪਾਂ ਪੁੱਛਦੇ ਆ ਕਿੰਨੇ ਕੁ ਦੀ ਇਹ ਦੇਣੀ ਆ।
ਸੰਧੂ ਸਾਹਿਬ, ਜਿਸ ਤਰ੍ਹਾਂ ਦੇ ਥਾਣੇ ਇਸ ਤਰ੍ਹਾਂ ਦੀ ਧਾਰ ਆ ਮੋਟੀ,
ਹਾਂ ਇਹਦਾ ਮੁੱਲ ਫਿਰ, ਹਾਂ ਇਹਦਾ ਗੁਰਲਾਲ ਕੀ ਲੈਣੇ ਦੇਣੇ?
ਐ ਗਰਲ ਗਰਲ ਵਾਧੀ ਕਰਨ ਵਾਲੀ ਦੇ। ਪੂਰੇ ਲੱਖ ਦੀ ਦੇ ਦਈਏ।
ਇੱਕੋ ਤਰ੍ਹਾਂ ਲੱਖ ਵਰਗਾ।
ਹਾਂ,
ਤੇ ਫਿਰ ਕਿੰਨੇ ਮੋੜ ਕੇ ਜੇਬ 'ਚ ਪਵਾਈਏ?
5000 ਪਾ ਦਈਏ 95 ਦੀ, 3000 ਹੋਰ ਪਾ ਕੇ 92,000 ਦੀ ਦੇ ਦਾਂਗੇ।
95 ਦੀ। ਹੋਰ ਮਾਰ ਦੇ, ਬਚ ਗਈ ਛਾਲ।
ਵੱਜ ਗਈ ਛਾਲ ਇਹਦੋਂ ਮੁੜ ਕੇ ਆਪਦੇ ਬੋਝੇ 'ਚ ਜਾਣੇ ਜੇ।
ਚਲੋ ਵੀ 92,000 ਦੀ ਇਹ ਫਾਈਨਲ ਜਾਊਗੀ, ਠੀਕ ਆ ਜੀ।